ਹੁਣ ਪੰਜਾਬ ਦੇ ਕਈ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸਕੂਲਾਂ ਦੇ ਨਾਲ ਨਾਲ ਕਾਲਜਾਂ ਦੇ ਵਿੱਚ ਵੀ ਜਿਹੜੀਆਂ ਨੇ ਉਹ ਛੁੱਟੀਆਂ ਜਿਹੜੀਆਂ ਨੇ ਉਸ ਨੂੰ ਲੈ ਕੇ ਫੈਸਲਾ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਸਕੂਲ ਔਰ ਕਾਲਜ ਜਿਹੜੇ ਨੇ ਬੰਦ ਰਹਿਣਗੇ, ਕੁਝ ਜਗ੍ਹਾ ਤੇ ਅਗਲੇ ਬਹੱਤਰ ਘੰਟੇ ਯਾਨੀ ਕਿ ਤਿੰਨ ਦਿਨਾਂ ਦੇ ਲਈ, ਤੇ ਕੁਝ ਜਗ੍ਹਾ ਤੇ ਜਿਹੜਾ ਹੈ ਉਹ ਅਣਮਿੱਥੇ ਸਮੇਂ ਲਈ ਜਿਹੜਾ ਹੈ ਉਹ ਆਗਾਮੀ ਆਦੇਸ਼ਾਂ ਤੱਕ ਜਿਹੜਾ ਹੈ ਉਹ ਸਕੂਲ ਬੰਦ ਰਹਿਣਗੇ। ਤਾਂ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਵੱਡਾ ਫੈਸਲਾ ਜਿਹੜਾ ਹੈ ਅੱਜ ਆ ਗਿਆ ਹੈ। ਅੱਜ ਤੋਂ ਹੀ ਇਹਨਾਂ ਗੱਲਾਂ ਦਾ ਜਿਹੜਾ ਹੈ ਸਕੂਲਾਂ ਨੂੰ, ਕਾਲਜਾਂ ਨੂੰ ਜਿਹੜਾ ਉਹ ਧਿਆਨ ਰੱਖਣਾ ਪਏਗਾ। ਐਡਵਾਈਜ਼ਰੀ ਜਿਹੜੀ ਆ ਉਹ ਪ੍ਰੋਪਰ ਜਾਰੀ ਕਰ ਦਿੱਤੀ ਗਈ ਆ। ਦੋਸਤੋ, ਆਪਾਂ ਹੁਣ ਜਾਣ ਲੈਂਦੇ ਹਾਂ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਜਿਹੜੇ ਨੇ ਉਹ ਸਕੂਲ ਬੰਦ ਰਹਿਣਗੇ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਪੰਜਾਬ ਔਰ ਹਰਿਆਣਾ ਦੇ ਵਿੱਚ ਇਸ ਵਾਰ ਨੂੰ ਲੈ ਕੇ ਜਿਹੜਾ ਹੈ ਉਹ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਬਾਰਡਰ ਦੇ ਇਲਾਕਿਆਂ ਦੇ ਉੱਪਰ ਖਾਸ ਨਜ਼ਰ ਹੈ। ਸਕੂਲ ਤੇ ਕਾਲਜ ਦੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ, ਪੰਜਾਬ ਸਰਕਾਰ ਨੇ ਆਦੇਸ਼ ਦੇ ਦਿੱਤੇ ਨੇ। ਤਾਂ ਦੋਸਤੋ, ਆਪਾਂ ਅੱਗੇ ਜਾਣਨ ਤੋਂ ਪਹਿਲਾਂ, ਇਹ ਇਹ ਜਾਣਨ ਤੋਂ ਪਹਿਲਾਂ ਕਿ ਛੁੱਟੀ ਕਿੱਥੇ ਕਿੱਥੇ ਹੋਈ ਆ, ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਵੀ ਅਸੀਂ ਐਜੂਕੇਸ਼ਨ ਦੇ ਨਾਲ ਰਿਲੇਟਡ ਹਰ ਇੱਕ ਜਾਣਕਾਰੀ ਆਪਣੇ ਇਸ ਚੈਨਲ ਦੇ ਉੱਪਰ ਸ਼ੇਅਰ ਕਰਦੇ ਹਾਂ, ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੀ ਨਾਲ ਬੈਲ ਆਈਕਨ ਬਟਨ ਵੀ ਦਬਾ ਲਿਓ, ਕਿਉਂਕਿ ਐਜੂਕੇਸ਼ਨਲ ਨਿਊਜ਼ ਦੇ ਨਾਲ ਨਾਲ ਇੱਥੇ ਹਰ ਇੱਕ ਜੌਬ ਦੀ ਜਾਣਕਾਰੀ ਜਿਹੜੀ ਆ ਉਹ ਵੀ ਦਿੱਤੀ ਜਾਂਦੀ ਆ। ਤਾਂ ਦੋਸਤੋ, ਹੁਣ ਜਿਹੜੇ ਨੇ ਸਕੂਲਾਂ ਔਰ ਕਾਲਜਾਂ ਦੇ ਵਿੱਚ ਅਗਲੇ ਬਹੱਤਰ ਘੰਟਿਆਂ ਦੇ ਲਈ ਛੁੱਟੀਆਂ ਰਹਿਣਗੀਆਂ, ਤੇ ਨਾਲ ਹੀ ਕੁਝ ਜ਼ਿਲ੍ਹੇ ਐਸੇ ਨੇ ਜਿੱਥੇ ਲੰਬੇ ਸਮੇਂ ਵਾਸਤੇ ਵੀ ਛੁੱਟੀਆਂ ਹੋ ਸਕਦੀਆਂ ਨੇ, ਜਿਵੇਂ ਕਿ ਜੇ ਆਪਾਂ ਗੱਲ ਕਰੀਏ ਇੱਥੇ ਤਾਂ ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ ਤੇ ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਉਹ ਤਿੰਨ ਦਿਨ ਦੀ ਬਹੱਤਰ ਘੰਟੇ ਦੀ ਛੁੱਟੀ ਕਰ ਦਿੱਤੀ ਗਈ ਆ। ਉਸ ਤੋਂ ਬਾਅਦ ਸੈਟਰਡੇ ਸੰਡੇ ਦੀ ਆਲਰੇਡੀ ਛੁੱਟੀ ਹੈ। ਤਾਂ ਮਾਹੌਲ ਜਿਹੜਾ ਹੈ ਠੀਕ ਨਾ ਹੋਣ ਕਰਕੇ ਇਹ ਸਕੂਲ ਅਤੇ ਕਾਲਜ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਤਾਂ ਦੋਸਤੋ, ਇਹ ਫਿਲਹਾਲ ਬਹੱਤਰ ਘੰਟਿਆਂ ਦੇ ਲਈ ਜਿਹੜਾ ਹੈ ਇਹਨਾਂ ਨੂੰ ਬੰਦ ਕੀਤਾ ਗਿਆ ਹੈ, ਤੇ ਨਾਲ ਦੀ ਨਾਲ ਫਾਜ਼ਿਲਕਾ ਦੇ ਵਿੱਚ ਜਿਹੜਾ ਹੈ ਉਹ ਅਣਮਿੱਥੇ ਟਾਈਮ ਦੇ ਲਈ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਯਾਨੀ ਕਿ ਲੰਬੀਆਂ ਛੁੱਟੀਆਂ ਨੇ। ਕਿੰਨਾ ਟਾਈਮ, ਕਿੰਨੇ ਦਿਨ ਰਹਿਣਗੀਆਂ, ਹਾਲੇ ਇਸ ਦੇ ਬਾਰੇ ਕੋਈ ਆਫੀਸ਼ੀਅਲ ਲੈਟਰ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ ਤੇ ਤਰਨਤਾਰਨ ਦੇ ਆਫੀਸ਼ੀਅਲ ਲੈਟਰ ਜਿਹੜੇ ਨੇ ਡੀਸੀਸ ਵੱਲੋਂ, ਸਕੂਲ ਡਿਪਾਰਟਮੈਂਟਸ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ, ਤੇ ਇਹਨਾਂ ਜਗ੍ਹਾ ਤੇ ਹੁਣ ਸਰਕਾਰੀ, ਪ੍ਰਾਈਵੇਟ ਸਾਰੇ ਸਕੂਲ ਔਰ ਕਾਲਜ ਜਿਹੜੇ ਨੇ ਬੰਦ ਰਹਿਣਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਆ ਉਹ ਪਹੁੰਚ ਸਕੇ। ਜਲਦੀ ਤੁਹਾਨੂੰ ਨਵੀਂ ਅਪਡੇਟ ਦੇਵਾਂਗੇ, ਬਣੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।